ਮਾਤਾ ਵਿੱਦਿਆ ਦੇਵੀ ਕਬੱਡੀ ਅਕੈਡਮੀ ਪੋਜੇਵਾਲ ਦੇ ਮੁੱਖ ਪ੍ਰਮੋਟਰ ਨੇ ਜਿਹੜੇ ਸਾਡੇ ਵੀਰ ਅਵਤਾਰ ਸਿੰਘ ਜੀ ਪੋਜੇਵਾਲ ਆਏ ਨੇ, ਨਾਲ ਸਾਡਾ ਗੱਗੀ ਕਿਸਾਨ ਸਟੀਲ ਪਟਿਆਲਾ ਲਾਲਬਾਈ ਵਾਲਾ, ਇਹਨਾਂ ਦੀ ਸਾਰੀ ਟੀਮ ਵੱਲੋਂ ਮੋਹਣੀ ਸੁਨਿਆਰ ਹੇੜੀ ਪ੍ਰੀਤਮ ਸਿੰਘ ਜੀ ਭਲਵਾਨ ਸਮਸਪੁਰ ਐਲਾਨ ਕਰਦੇ ਨੇ ਵੀ ਆਉਣ ਵਾਲੇ ਪੰਜਾਬ ਦੇ ਕਬੱਡੀ ਕੱਪਾਂ ਤੇ ਜਿੱਥੇ ਵਿਕਾਸ ਲੇਵੇ ਨੂੰ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਹੈ, ਉੱਥੇ ਸਪਲੈਂਡਰ ਮੋਟਰਸਾਈਕਲ ਦੇ ਨਾਲ ਅੰਕੁਸ਼ ਨੁਕਰੇ ਦਾ ਵੱਡੇ ਪੱਧਰ ਤੇ ਮਾਣ ਸਨਮਾਨ ਕੀਤਾ ਜਾਵੇ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਮਾਤਾ ਵਿਦਿਆ ਦੇਵੀ ਕਬੱਡੀ ਅਕੈਡਮੀ ਪੋਜੇਵਾਲ ਵੱਲੋਂ ਅੰਕੁਸ਼ ਨੁਕਰੇ ਦਾ ਆਉਣ ਵਾਲੇ ਕਬੱਡੀ ਕੱਪਾਂ ਤੇ ਅਵਤਾਰ ਸਿੰਘ ਜੀ ਪੋਜੇਵਾਲ, ਗੱਗੀ ਕਿਸਾਨ ਸਟੀਲ, ਪ੍ਰੀਤਮ ਸਿੰਘ ਜੀ ਭਲਵਾਨ ਮੋਹਣੀ ਸੁਨਿਆਰ ਹੇੜੀ, ਇਹਨਾਂ ਦੀ ਸਾਰੀ ਟੀਮ ਵੱਲੋਂ ਵੱਡੇ ਪੱਧਰ ਤੇ ਸਪਲੈਂਡਰ ਮੋਟਰਸਾਈਕਲ ਨਾਲ ਮਾਨ ਸਨਮਾਨ ਕੀਤਾ ਜਾਵੇਗਾ। ਇਹ 16ਵਾਂ ਮੋਟਰਸਾਈਕਲ ਹੋਵੇਗਾ। ਬਹੁਤ ਬਹੁਤ ਮੁਬਾਰਕਾਂ ਨੇ ਅੰਕੁਸ਼ ਨੁਕਰੇ ਦੇ ਲਈ ਤੇ ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰ ਅਵਤਾਰ ਸਿੰਘ ਜੀ ਪੋਜੇਵਾਲ ਦਾ, ਜੋ ਖਿਡਾਰੀਆਂ ਨੂੰ ਵੱਡੇ ਮਾਨ ਸਨਮਾਨ ਦੇ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਬਹੁਤ ਬਹੁਤ।